ਜੀ ਹਾਂ, ਮੇਰੀ ਪਰਸਨਲੀ ਗੱਲ ਹੋਈ ਹੈ ਔਜਲਾ ਦੇ ਨਾਲ ਵੀ ਤੇ ਹਨੀ ਸਿੰਘ ਦੇ ਨਾਲ ਵੀ, ਔਰ ਉਹ ਦੋਵਾਂ ਨੂੰ ਇਸ ਟਾਈਮ ਕੰਟਰੀ ਤੋਂ ਬਾਹਰ ਨੇ। ਮੈਂ ਉਸ ਦਿਨ ਵੀ ਇਹੀ ਗੱਲ ਕਹੀ ਸੀ ਕਿ ਉਹ ਕੰਟਰੀ ਤੋਂ ਬਾਹਰ ਹੈ, ਕਿਤੇ ਆਪਣੀ ਕੋਈ ਕਿਸੇ ਕੰਮ ਦੇ ਵਿੱਚ ਹੈਗੇ ਨੇ, ਔਰ ਉਹਨਾਂ ਨੇ ਮੈਨੂੰ ਪ੍ਰੋਮਿਸ ਕੀਤਾ ਕਿ ਅਸੀਂ ਜਲਦੀ ਆਵਾਂਗੇ ਔਰ ਤੁਹਾਨੂੰ ਆ ਕੇ ਮਿਲਾਂਗੇ ਵੀ, and they also feel very sorry about it. ਬਾਕੀ ਹੈਗੀ ਹੈ ਕਿ ਉਹਨਾਂ ਦੀ ਰਿਪੋਰਟ ਜਿਹੜੀ ਹੈ, ਹੁਣੇ ਮੇਰੇ ਕੋਲ ਆਏ ਸੀਗੇ ਏ ਆਈ ਜੀ ਯਾਦਵਿੰਦਰ ਸਿੰਘ ਸੰਧੂ ਬੀ ਆਈ ਤੋਂ, ਉਹਨਾਂ ਨੇ ਵੀ ਕਿਹਾ ਕਿ ਸਾਡਾ ਕੰਟੈਕਟ ਜਿਹੜਾ ਉਹਨਾਂ ਦੇ ਆਫਿਸ ਨਾਲ ਹੋ ਚੁੱਕਿਆ ਔਰ definitely within two to three days ਉਹਨਾਂ ਦੇ ਲਾਇਰਸ ਆਪਾਂ ਨੂੰ ਇੱਕ ਰਿਟਨ ਐਕਸਪਲੇਨੇਸ਼ਨ ਦੇਣਗੇ ਔਰ ਕੀ ਐਕਸ਼ਨ ਅੱਗੇ ਉਹਨਾਂ ਨੇ ਲੈਣਾ, ਉਹਦੀ ਪੂਰੀ ਐਕਸਪਲੇਨੇਸ਼ਨ ਸਾਨੂੰ ਦਿੱਤੀ ਜਾਏਗੀ।
ਪਰ ਕੀ ਐਕਸ਼ਨ ਰਹਿੰਦਾ ਹੈ? ਲਗਾਤਾਰ ਅਜਿਹੇ ਗੀਤ ਆ ਰਹੇ, ਤੁਸੀਂ ਵਾਰ-ਵਾਰ ਸੁਮੋਟੋ ਲੈਂਦੇ ਹੋ, ਪਰ ਬਹੁਤ ਸਾਰੇ ਸਿੰਗਰ ਨੇ ਫਿਰ ਵੋਇਸ ਤੋੜਦੇ ਨੇ ਆਪਣੀ ਅਜੇ ਗਾਉਣ ਤੋਂ।
ਬਿਲਕੁਲ ਨਹੀਂ, ਐਕਸ਼ਨ ਜਿਹੜਾ ਸਖਤ ਹੈ, ਕੋਈ ਬਾਰ-ਬਾਰ ਇਹਨੂੰ ਨਹੀਂ ਤੋੜੇਗਾ। ਇਹ ਬਹੁਤ ਸਖਤ ਜਿਹੜਾ ਨੇ ਹਦਾਇਤਾਂ ਦਿੱਤੀਆਂ ਗਈਆਂ ਨੇ। ਇਹਦੇ ਉੱਤੇ ਜਿਹੜੇ ਸਾਈਬਰ ਲਾਜ਼ ਨੇ, ਅਸੀਂ ਸੈਂਟਰ ਨੂੰ ਵੀ ਕਹਿੰਦੇ ਹਾਂ ਤੇ ਅਸੀਂ ਸਟੇਟ ਗਵਰਨਮੈਂਟ ਨੂੰ ਵੀ ਕਹਾਂਗੇ ਕਿ ਇਹਨਾਂ ਚੀਜ਼ਾਂ ਦੇ ਉੱਤੇ ਸੈਂਸਰਸ਼ਿਪ ਔਰ ਇੱਕ ਸਟੇਟ ਲਾਜ਼ ਵੀ ਅਗਰ ਸੈਂਟਰ ਦੇ ਨਹੀਂ ਹੈ ਤੇ ਸਟੇਟ ਲਾਜ਼ ਲਾਉਣੇ ਚਾਹੀਦੇ ਨੇ। ਇਸ ਤਰ੍ਹਾਂ ਦੇ ਜਿਹੜੇ ਲੱਚਰ ਭਾਸ਼ਾ ਦੇ ਗੀਤ ਆਉਂਦੇ ਨੇ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਪੁਲਿਸ ਅਧਿਕਾਰੀ ਕੀ ਕਹਿ ਰਹੇ?
ਮੈਮ, ਇਹ ਖੁਦ ਪੰਜਾਬੀ ਨੇ ਜੀ ਇਹ।
ਕਿਉਂਕਿ ਤੁਸੀਂ ਅ, ਕਿਹਾ ਕਿ ਅਧਿ ਪੁਲਿਸ ਆਫੀਸਰ ਇੱਥੇ ਪਹੁੰਚੇ ਸੀ, ਉਹਨਾਂ ਵੱਲੋਂ ਕਿਸ ਤਰ੍ਹਾਂ ਦੇ ਗੀਤ ਨੂੰ ਹਟਾਇਆ ਜਾਏਗਾ ਜਾਂ ਕਿਸੇ ਤਰ੍ਹਾਂ ਦਾ ਐਕਸ਼ਨ ਲਿਆ ਜਾਏਗਾ? ਕਿਉਂਕਿ ਜਿਸ ਤਰ੍ਹਾਂ ਦੀ ਅਬਿਊਜ਼ਿਵ ਲੈਂਗੁਏਜ ਉਹਦੇ ਵਿੱਚ ਯੂਜ਼ ਕੀਤੀ ਗਈ ਹੈ, ਚਾਹੇ ਉਹ ਮਿਲੀਨੀਅਰ ਗਾਣਾ ਹੋਵੇ ਜਾਂ ਐਫਐਮ ਗੱਭਰੂ ਦੀ।
Like I has already explained ਕਿ ਇਹਦੇ ਅੰਦਰ ਇਹੀ ਕੀਤਾ ਗਿਆ ਆ ਕਿ ਉਹਨਾਂ ਦੇ ਨਾਲ ਪਰਸਨਲੀ ਗੱਲ ਕਰਕੇ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਟਾਈਮ ਚਾਹੀਦਾ ਹੁੰਦਾ, ਜੋ ਵੀ ਐਕਸ਼ਨ ਉਹਨਾਂ ਨੇ ਗਾਣੇ 'ਤੇ ਲੈਣਾ, ਚਾਹੇ ਉਹਦੇ ਲਿਰਿਕਸ ਬਦਲੀ ਕਰਨੇ ਨੇ ਜਾਂ ਗਾਣੇ ਦੇ ਉੱਤੋਂ ਕੁਝ ਵਰਡਸ ਹਟਾਉਣੇ ਨੇ, ਉਹਦੇ ਲਈ ਥੋੜ੍ਹਾ ਜਿਹਾ ਟਾਈਮ ਚਾਹੀਦਾ ਹੁੰਦਾ ਆ।
ਮੈਮ ਇਹ
They will definitely take action.
Ma'am, ਇਹ ਖੁਦ ਪੰਜਾਬੀ ਨੇ ਜੀ, ਇਹਨਾਂ ਨੂੰ ਪਤਾ ਕਿੱਦਾਂ ਦੀ ਲੈਂਗੁਏਜ ਇਹ ਆਪਾਂ ਯੂਜ਼ ਕਰਦੇ ਹਾਂ। ਹਾਲਾਂਕਿ ਸਟੇਜਸ ਤੇ ਜਾ ਕੇ, ਜਿਵੇਂ ਤੁਸੀਂ ਵੀ ਕਹਿ ਰਹੇ ਸੀ ਕਿ ਮਾਵਾਂ ਨੂੰ ਬੜਾ ਵਧੀਆ ਮੰਨਦੇ ਨੇ, ਤੇ ਲੇਕਿਨ ਫਿਰ ਗਾਣਿਆਂ ਦੇ ਵਿੱਚ ਇੱਦਾਂ ਹੁੰਦਾ, ਇਹਦੇ ਪਿੱਛੇ ਰੀਜ਼ਨ ਬਿਹਾਈਂਡ it ਕੀ ਹੈ?
ਨਹੀਂ, ਰੀਜ਼ਨ ਕੁਛ ਵੀ ਨਹੀਂ ਹੈ। ਇਹ ਸਿਰਫ ਆਪਣੀ ਇੱਕ ਪੋਪੂਲੈਰਿਟੀ ਲਈ ਕਿ ਅਗਰ ਅਸੀਂ ਇਸ ਤਰ੍ਹਾਂ ਦੀ ਲੈਂਗੁਏਜ ਜਾਂ ਸਲੈਂਗਸ ਯੂਜ਼ ਕਰਦੇ ਹਾਂ, ਉਹਦੇ ਨਾਲ ਸਾਡੇ ਵਿਊਜ਼ ਬਹੁਤ ਆਉਂਦੇ ਨੇ ਤੇ ਉਹਨਾਂ ਦੇ ਨਾਲ ਫਿਰ ਡੈਫੀਨੇਟਲੀ ਉਹਨਾਂ ਨੂੰ ਫਾਇਦਾ ਹੁੰਦਾ। So it is just a popularity thing. ਲੇਕਿਨ ਇਹ ਗਾਣਾ ਅਸੀਂ ਇਹਨਾਂ ਨੂੰ ਪਹਿਲਾਂ ਹੀ ਕਿਹਾ ਆ ਕਿ ਇਹੋ ਜਿਹੀ ਚੀਜ਼ ਕਿ ਤੁਸੀਂ ਮਾਵਾਂ ਦੇ ਲਈ ਜਾਂ ਜੋ ਵੀ ਸੋਸ਼ਲ ਮੈਸੇਜ ਗਲਤ ਦਿੰਦੇ ਨੇ, ਉਸ ਚੀਜ਼ ਨੂੰ ਅਲਾਓ ਨਹੀਂ ਕੀਤਾ ਜਾਏਗਾ।